ਪਾਰਟੀ ਤੁਹਾਡੇ ਆਉਣ ਵਾਲੇ ਸਮੇਂ ਉਹ ਆਪ ਨਹੀਂ ਸੇਫ, ਤੁਹਾਡੀ ਕੋਈ ਹਿੰਦੁਸਤਾਨੀ ਜਾਂ ਹਿੰਦੀ ਇੰਡੀਆ ਦਾ ਕੋਈ ਨਹੀਂ ਸੇਫ ਹੈਗਾ। ਇਹ ਪੱਕੀ ਗੱਲ ਹੈ। ਇਸ ਕਰਕੇ ਸਮਝ ਰੱਖਿਓ, ਆਉਣ ਵਾਲੇ ਸਮੇਂ 'ਚ ਤਰੀਕੇ ਨਾਲ ਪਾਰਟੀ ਬਾਰੇ ਦੱਸਿਆ। ਕੰਮਾਂ ਦੀ ਗੱਲ ਤੁਸੀਂ ਕੀ ਨਹੀਂ ਆ, ਇਹ ਸਾਡਾ ਫਰਜ਼ ਬਣਦਾ। ਪਰ ਦੁੱਖ ਇਸ ਗੱਲ ਦਾ ਹੈ, ਉਹਨਾਂ ਇਹਨਾਂ ਪਿੰਡਾਂ ਦੀ ਕੀ ਦੁਰਦਸ਼ਾ ਕੀਤੀ ਹੈ। ਤੁਸੀਂ ਮੈਨੂੰ ਕਹਿੰਦੇ
ਮੀਟਿੰਗ ਦੇ ਸੰਬੰਧ ਵਿੱਚ।
ਅੱਜ ਮੀਟਿੰਗ ਜਿਹੜੀ ਆਮ ਆਦਮੀ ਪਾਰਟੀ ਦੀ ਮੀਟਿੰਗ ਧਰਮਕੋਟ ਰੰਧਾਵਾ ਪਿੰਡ 'ਚ ਹੋਈ ਹੈ। ਬੜਾ ਕੱਟੜ ਕਾਂਗਰਸੀ ਪਿੰਡ ਸੀਗਾ ਪੁਰਾਣਾ। ਮੇਰੇ ਖਿਆਲ ਅੱਜ ਦੀ ਮੀਟਿੰਗ ਨੇ ਇੱਕ ਸਾਬਤ ਕਰਤਾ ਕਿ ਜੇ ਧਰਮਕੋਟ ਵਰਗੇ ਪਿੰਡ 'ਚ ਏਡੀਆਂ ਏਡੀਆਂ ਵੱਡੀਆਂ ਮੀਟਿੰਗਾਂ ਹੋਣ ਲੱਗੀਆਂ, ਆਉਣ ਵਾਲੇ ਸਮੇਂ 'ਚ ਕਾਂਗਰਸ ਦੀ ਤਾਂ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਹੈ, ਜਿਹੜਾ ਡੇਰਾ ਬਾਬਾ ਨਾਨਕ।
ਤੇ ਸਰ, ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਮੈਂ ਲੋਕ ਸਭਾ ਚੋਣਾਂ ਲੜਨਾ, ਕਿਸ ਤਰ੍ਹਾਂ ਦੇਖਦੇ ਹੋ?
ਇਹ ਨਵਜੋਤ ਸਿੰਘ ਸਿੱਧੂ ਦਾ ਕੀ ਦੇਖਣਾ, ਜਦੋਂ ਅਗਲੇ ਦਾ ਸਿਆਣਾ ਬੰਦਾ, ਜਿਹਨੂੰ ਅਗਲਾ ਭਵਿੱਖ ਦਿਖਣ ਡਿਆ, ਹਰਨ ਵਾਲੇ ਬੰਦੇ ਨੂੰ ਜਾਂਦਾ ਕਿਹੜਾ? ਸਿਆਣਾ ਰਿਹਾ ਜਿਹਨੇ ਪਹਿਲਾਂ ਕਹਿਤਾ ਕਿ ਮੈਂ ਤਾਂ ਨਹੀਂ ਇਲੈਕਸ਼ਨ ਲੜਦਾ, ਸਿਆਣਪ ਕਰ ਗਿਆ।
ਸਰ, ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਮਜੀਠੀਆ ਨੇ ਇੱਕ ਵੀਡੀਓ ਵਾਇਰਲ ਕੀਤੀ ਸੀ, ਉਹਨਾਂ ਵੀਡੀਓ ਦੀ ਨਿੰਦਾ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਵੇਖੋ, ਮੈਂ ਜਿਹੜਾ ਮਜੀਠੀਆ ਸਾਹਿਬ ਦੀ ਗੱਲ ਕਰਦਾ, ਉਹਨਾਂ ਦਾ ਮੇਰੇ ਖਿਆਲ ਵੀ ਇੰਨੀ ਛੋਟੀ ਨੀਵੀਂ ਜਿਹੜੀ ਸਿਆਸਤ ਨਹੀਂ ਕਰਨੀ ਚਾਹੀਦੀ ਕਿ ਬੱਚਿਆਂ ਨੂੰ ਨਾਲ ਲੈ ਕੇ ਕਿਸੇ ਪਰਿਵਾਰਕ ਤੇ ਤੁਸੀਂ ਨਿੱਜੀ ਦੂਸ਼ਣਬਾਜ਼ੀ ਕਰਦੇ ਹੋ। ਐਦੂੰ ਘਟੀਆ ਸਿਆਸਤਦਾਨ ਮੈਂ ਨਹੀਂ ਕਦੀ ਵੇਖਿਆ।
ਸਰ, ਇੱਕ ਕਾਂਗਰਸੀ ਆਗੂ ਦੀ ਤੁਸੀਂ ਆਪਣਾ ਹੁਣੇ ਗੱਲ ਕਰਕੇ ਹਟੇ ਕਿ ਕਰਨੀ ਤੇ ਕਥਨੀ 'ਚ ਬੜਾ ਫਰਕ ਹੈ।
ਮੈਂ ਕਹਿ ਤਾ, ਮੈਂ ਸ਼ਰੇਆਮ ਕਹਿੰਦਾ, ਮੈਂ ਡਰ ਕੇ ਕਹਿੰਦਾ ਜੇ ਮੈਂ ਤਾਂ ਕਿਹਾ ਕੱਲ੍ਹ ਤੁਸੀਂ ਵੇਖਿਆ ਉਹਦੀ ਲਾਈਵ ਇੱਕ ਵੀਡੀਓ ਚੈਨਲ ਤੇ ਚੱਲਣ ਡਈ ਆ, ਕਿਆ ਉਹ ਪਤਾ ਨਹੀਂ ਕਿਹੜੇ ਲੀਡਰ ਨੇ ਜਿਹੜੇ ਪੈਸੇ ਦੇ ਕੇ ਇਲੈਕਸ਼ਨਾਂ ਜਿੱਤਦੇ ਨੇ। ਮੈਂ ਕਹਿੰਦਾ ਕਿ ਆ ਜਾਓ, ਬਾਬੇ ਸ਼੍ਰੀ ਚੰਦ ਦਾ ਦਰਬਾਰ ਸਾਹਿਬ ਆਵੇ ਤਾਂ ਕਵੇ ਮੈਂ ਬੜੀ ਸਾਫ਼ ਸੁਥਰੀ ਇਲੈਕਸ਼ਨ ਲੜੀ ਆ। ਆਉਣ, ਲੋਕਾਂ ਨੂੰ ਦੱਸਣ, ਚੈਨਲ ਦੇ ਰਾਹੀਂ ਦੱਸਣ ਨਾ, ਕਿਤੇ ਗੁਰਦੁਆਰੇ ਆਣ ਕੇ ਮਹਾਰਾਜ ਦੀ ਹਜ਼ੂਰੀ ਦੇ ਸਾਹਮਣੇ ਖੜ ਕੇ ਗੱਲ ਕਰਨ ਕਿ ਮੈਂ ਬਾਬੇ ਦੀ ਹਜ਼ੂਰੀ ਚ ਗੁਰੂ ਨਾਨਕ ਸਾਹਿਬ ਦੇ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਖਲੋ ਕੇ ਗੱਲ ਕਰੇ ਕਿ ਜੇ ਮੈਂ ਇੱਕ ਵੀ ਪੈਸਾ ਵੰਡਿਆ ਤਾਂ ਮੈਨੂੰ ਕੋਈ ਸਾਬਤ ਕਰੇ। ਕਹਿ ਦੇ, ਆਪਾਂ ਜੋ ਕਹੇਗਾ ਉਹ ਬੰਦਾ ਆਪਾਂ ਮੰਨਣ ਨੂੰ ਤਿਆਰ ਹਾਂ। ਹਰ ਗੱਲ ਮੈਂ ਜਿਵੇਂ ਕਹੇ, ਮੈਨੂੰ ਛੱਤਰ 'ਚ ਪਾਣੀ ਪਿਆ ਦੇ ਇੰਨੀ ਗੱਲ ਕਹਿ ਕੇ ਕਿ ਮੈਂ ਡੇਰਾ ਬਾਬਾ ਦਰਬਾਰ ਸਾਹਿਬ ਖਲੋ ਕੇ ਕਹਿੰਦਾ ਕਿ ਮੈਂ ਇੱਕ ਪੈਸਾ ਨਹੀਂ ਵੰਡਿਆ, ਇਲੈਕਸ਼ਨ ਬੜੇ ਸਾਫ਼ ਸੁਥਰੇ ਢੰਗ ਨਾਲ ਲੜੀ ਆ, ਤੇ ਮੈਂ ਛੱਤਰ 'ਚ ਪਾਣੀ ਪੀਣ ਨੂੰ ਤਿਆਰ ਹਾਂ।
ਅੱਜ ਕਿੰਨੇ ਪਰਿਵਾਰ ਆਏ?
ਪਰਿਵਾਰ ਸਾਰਾ ਪਿੰਡ ਹੀ ਆ ਗਿਆ। ਹੁਣ ਮੈਂ ਪਰਿਵਾਰ ਦਾ ਕਿੰਨਾ ਦੱਸਾਂ? 40-50 ਤਾਂ ਸਾਰਾ ਪਿੰਡ ਹੀ ਦਿਖਦਾ ਹੁਣ ਮੈਂ ਕਿਹੜੇ ਕਿਹੜੇ ਪਰਿਵਾਰ ਨੂੰ। ਸਾਰਾ ਧਰਮਕੋਟ ਹੀ ਆ ਗਿਆ।
ਸਾਰਾ ਧਰਮਕੋਟ ਜਿਹੜਾ ਬੇੜਾ ਗਰਕ ਛੱਡਿਆ ਸਾਡੇ।
ਇਸ ਕਰਕੇ ਪਹਿਲਾਂ ਬੋਲਣ ਤੋਂ ਪਹਿਲਾਂ, ਕਹਿੰਦੇ ਬੋਲਣ ਤੋਂ ਪਹਿਲਾਂ ਤੋਲਣਾ ਚਾਹੀਦਾ ਕਿ ਮੈਂ ਕੀ ਬੋਲ ਰਿਹਾ। ਠੀਕ ਹੈ ਨਾ? ਲੋਕ ਨਹੀਂ ਤਾਂ ਥੱਲੇ ਕਮੈਂਟਸ ਲੋਕਾਂ ਦੇ ਪੜ੍ਹ ਲੈਣੇ ਕਿ ਕਮੈਂਟਸ ਲੋਕ ਕੀ ਕਰਦੇ ਨੇ। ਉਹਨਾਂ ਵੱਲ ਵੀ ਇਹਨਾਂ ਲੀਡਰਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਜਿਹੜੀ ਸਟੇਟਮੈਂਟ ਦੇ ਦਿੰਦੇ, ਥੱਲੇ ਕਮੈਂਟਸ ਵੇਖੋ ਕੀ ਕਰਦੇ ਲੋਕ। ਇਸ ਕਰਕੇ ਲੋਕਾਂ ਨੂੰ ਕੁਝ ਭੁੱਲਿਆ ਨਹੀਂ, ਸਭ ਲੋਕਾਂ ਨੂੰ ਯਾਦ ਆ ਕੀ ਹੋਇਆ। ਇਹ ਜਿਹੜਾ ਪਿਆਜੀ ਨੋਟ ਚੱਲਿਆ ਨਾ, ਉਹ ਕਿਸੇ ਨੂੰ ਭੁਲੇਖਾ ਨਹੀਂ ਰਿਹਾ ਕਿ ਕਿੰਨਾ ਗੁਲਾਬੀ ਨੋਟ ਚੱਲਿਆ ਸੀ।
ਬਿਲਕੁਲ। ਸਰ, ਛੋਟੇ ਪੁੱਤ ਦੀ ਛੁੱਟੀ ਹੋਈ ਹੈ ਬਟਾਲੇ।
ਉਹਦਾ ਸਾਰੇ ਛੁੱਟੀ ਵਰਗੇ ਹੀ ਨੇ, ਜਿਹੜੇ ਆ ਗਏ ਨੇ ਉਹਨਾਂ ਦੀ ਵੀ ਛੁੱਟੀ ਹੈ। ਉਹ ਛੁੱਟੀ ਹੋ ਗਈ ਉਹਨਾਂ ਦੇ 24 ਚ ਦੂਜਿਆਂ ਦੀ ਛੁੱਟੀ ਲੋਕ ਕਰਾ ਦੇਣਗੇ। ਇਹ ਛੁੱਟੀ ਹੋਣੀ ਹੈ ਸਾਰਿਆਂ ਦੀ, ਸਮਾਂ ਥੋੜਾ ਜਿਹਾ ਉਡੀਕੋ, ਸਾਰਿਆਂ ਦੀ ਛੁੱਟੀ ਹੋ ਜਾਏਗੀ।
ਰੋਜ਼
ਹਾਂਜੀ।
ਮੈਂ ਧਰਮਕੋਟ ਬੋਨੀ ਰੰਧਾਵਾ ਆਮ ਪਾਰਟੀ ਦੇ ਵਿੱਚ ਸਹਿਯੋਗ ਦੇਣਾ ਹਾਂ। ਕਾਂਗਰਸ ਪਾਰਟੀ ਵੱਲੋਂ ਟੁੱਟ ਕੇ ਬੰਦੇ ਸਾਡੀ ਆਮ ਪਾਰਟੀ ਨਾਲ ਜੁੜੇ ਆ।
ਹਾਂਜੀ।
ਸੋ ਬਹੁਤ ਹੀ ਅੱਜ ਖੁਸ਼ੀ ਵਾਲਾ ਦਿਨ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਕਾਫੀ ਸਮੇਂ ਤੋਂ ਕਾਂਗਰਸੀ ਸੀ, ਉਹ ਅੱਜ ਕਾਂਗਰਸ ਨੂੰ ਛੱਡ ਕੇ ਕੋਈ 40-50 ਪਰਿਵਾਰ ਸਾਡੇ ਆਮ ਪਾਰਟੀ ਦੇ ਵਿੱਚ ਆਏ ਹਨ। ਸਾਡਾ ਇਹ ਭਰਾ ਬੋਨੀ ਰੰਧਾਵਾ, ਜੋ ਕਿ ਬਹੁਤ ਹੀ ਆਮ ਪਾਰਟੀ ਦੇ ਲਈ ਮਿਹਨਤ ਕਰ ਰਿਹਾ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਜਦੋਂ ਦਾ ਆਮ ਪਾਰਟੀ ਆਈ ਹੈ, ਕਾਫੀ ਕੰਮ ਹਨ ਜੋ ਸਾਡੇ ਪਿੰਡ ਦੇ ਵਿੱਚ ਹੋਏ ਹਨ, ਜਿਵੇਂ ਕਿ ਸਾਡੇ ਪਿੰਡ ਦੇ ਵਿੱਚ ਨਰੇਗਾ ਦਾ ਕੰਮ ਸ਼ੁਰੂ ਹੋਇਆ, ਡਿਸਪੈਂਸਰੀ ਖੁੱਲੀ ਤੇ ਖਾਸ ਕਰਕੇ ਐਡੀ ਵੱਡੀ ਟੈਂਕੀ ਜੋ ਕਾਫੀ ਸਮੇਂ ਤੋਂ ਰੁਕੀ ਹੋਈ ਸੀ, ਸਾਡੇ ਭਰਾ ਬੋਨੀ ਅਤੇ ਇੱਕ ਸਾਡਾ ਭਰਾ ਬਾਜਾ, ਜਿਨ੍ਹਾਂ ਦੀ ਮਿਹਨਤ ਸਦਕੇ, ਸਾਡਾ ਇੱਕ ਭਾਜੀ ਅਵਤਾਰ ਜੋ ਮੰਗੀਆਂ ਤੋਂ ਹੈ, ਇਹਨਾਂ ਦੀ ਮਿਹਨਤ ਸਦਕੇ ਟੈਂਕੀ ਲੱਗੀ ਹੈ ਤੇ ਗਰੀਬਾਂ ਨੂੰ ਪਾਣੀ ਮਿਲੇਗਾ। ਅਸੀਂ ਇਸ ਸਮੇਂ ਬਹੁਤ ਹੀ ਖੁਸ਼ ਹਾਂ ਕਿਉਂਕਿ ਆਮ ਪਾਰਟੀ ਜਦੋਂ ਦੀ ਆਈ ਹੈ, ਕੁਝ ਨਾ ਕੁਝ ਸਾਡੇ ਪਿੰਡ ਦੇ ਵਿੱਚ ਦਾ ਸੁਧਾਰ ਹੋਇਆ ਹੈ, ਨਹੀਂ ਤੇ ਸਾਡੇ ਪਿੰਡ ਦੇ ਵਿੱਚ ਕਾਫੀ ਸਮੇਂ ਤੋਂ ਕੋਈ ਸੁਧਾਰ ਨਹੀਂ ਹੋਇਆ। ਬਸ ਗਲੀਆਂ ਬਣ ਗਈਆਂ, ਉਹੀ ਬਣ ਗਈਆਂ, ਪਰ ਪਾਣੀ ਅਜੇ ਤੱਕ ਵੀ ਉਹ ਗਲੀਆਂ ਦੇ ਵਿੱਚ ਆ। ਹੁਣ ਅਸੀਂ ਇਹਨਾਂ ਅੱਜ ਆਮ ਪਾਰਟੀ ਦੇ ਵਿੱਚ ਬੇਨਤੀ ਕੀਤੀ ਹੈ। ਸੋ ਸਾਡੇ ਬਹੁਤ ਹੀ ਮਾਨਯੋਗ ਰੰਧਾਵਾ ਜੀ, ਗੁਰਦੀਪ ਸਿੰਘ ਜੀ ਰੰਧਾਵਾ, ਜੋ ਕਿ ਸਾਡੇ ਐਮਐਲਏ ਹਨ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਤੁਹਾਡੇ ਪਿੰਡ ਦੇ ਵਿਕਾਸ ਦੇ ਲਈ ਮੈਂ ਬਹੁਤ ਮਿਹਨਤ ਕਰਾਂਗਾ। ਜੋ ਵੀ ਤੁਹਾਨੂੰ ਲੋੜ ਹੈ, ਮੈਂ ਤੁਹਾਡੇ ਨਾਲ ਹਾਂ, ਤੁਹਾਡੇ ਨਾਲ ਖੜਾ ਹਾਂ। ਤੁਹਾਡੀ ਮਿਹਨਤ, ਤੁਸੀਂ ਮੈਨੂੰ ਦੱਸੋ, ਮੈਂ ਸਾਰੇ ਕੰਮ ਕਰਨ ਲਈ ਤਿਆਰ ਹਾਂ। ਮੈਂ ਆਪਣੇ ਵੱਲੋਂ, ਸਾਡਾ ਭਤੀਜਾ ਬੋਨੀ ਇਹਦੇ ਵੱਲੋਂ ਤੇ ਸਾਡੇ ਈਸਾਈ ਕ੍ਰਿਸਚਨ ਭਾਈਚਾਰੇ ਦੇ ਵੱਲੋਂ ਮੈਂ ਸਾਰਿਆਂ ਨੂੰ ਵੱਡੇ ਦਿਨ ਦੀਆਂ ਅਤੇ ਨਵੇਂ ਸਾਲ ਦੀਆਂ ਵੀ ਲੱਖ ਲੱਖ ਵਧਾਈਆਂ ਦਿੰਦਾ ਹਾਂ।
2024 ਵਿੱਚ ਪੂਰਾ ਸਾਥ ਦੋਗੇ ਆਮ ਪਾਰਟੀ ਦੇ?
ਹਾਂਜੀ, ਹਾਂਜੀ, 2024 ਦੇ ਵਿੱਚ ਸਾਥ ਵੀ ਦੇਵਾਂਗੇ, ਪੂਰੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਪੂਰਾ ਅਸੀਂ ਗੁਰਦੀਪ ਸਿੰਘ ਜੀ ਰੰਧਾਵਾ ਦੇ ਨਾਲ ਅਸੀਂ ਹਰ ਸਮੇਂ ਉਹਦੇ ਨਾਲ ਹਾਂ, ਜਦੋਂ ਵੀ ਸਾਨੂੰ ਬੁਲਾਵੇ, ਜਦੋਂ ਵੀ ਪੂਰਾ ਅਸੀਂ ਉਹਨਾਂ ਦੇ ਲਈ ਮਿਹਨਤ ਕਰਾਂਗੇ।